ਲਓ ਜੀ, ਗੱਲ ਕਹਿਣ ਲੱਗਿਆ, ਇੱਕ ਘਰ ਵਾਲੀ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ, ਕਹਿੰਦੀ ਵੀ ਵੇਖ ਲਾ, ਤੂੰ ਮੇਰੀ ਦਲੇਰੀ ਨਹੀਂ ਵੇਖੀ, ਤੇਰੀ ਮਾਂ ਨੂੰ ਤੇ ਤੈਨੂੰ ਘਰੋਂ ਕੱਢ ਕੇ ਨਾ ਮੈਂ ਕੱਲੀ ਰੋਟੀ ਪਕਾ ਕੇ ਖਾਊਂਗੀ, ਤੇ ਨਹੀਂ ਤੂੰ ਸਿੱਧਾ ਹੋ ਜਾ। ਤੇ ਘਰ ਵਾਲੇ ਨੂੰ ਐਂ ਹੁੰਦਾ ਵੀ ਐਵੇਂ ਮਰ ਜਾਂਦੇ ਆ ਫੱਡ, ਪਰ ਅਖੀਰ ਤੇ ਜਾ ਕੇ ਕੀ ਹੁੰਦਾ, ਪਤੀ ਪਤਨੀ ਦਾ ਗੁੱਸਾ ਤੇ ਰਾਜੀ ਬੰਦਾ ਕਿਵੇਂ ਹੁੰਦਾ, ਇਹ ਤਾਂ ਹੁਣ ਸਾਨੂੰ ਜੈ ਸਿੰਘ ਵਾਲਿਆਂ ਅਨਪੜ੍ਹ ਦਾ ਗੀਤ ਹੀ ਦੱਸੂਗਾ। ਇਹ ਲੋ ਸੁਣੋ ਗੀਤ। ਗੱਲ ਸੁਣ ਲੈ ਤੂੰ ਮੇਰੀ, ਤੂੰ ਮੇਰੀ ਵੇਖੀ ਨੀ ਦਲੇਰੀ, ਤੇਰੀ ਮਾਂ ਨੂੰ ਤੇ ਤੈਨੂੰ ਘਰੋਂ ਕੱਢ ਕੇ ਕੱਲੀ ਖਾਊਂ ਤੇ ਪਕਾਊਂਗੀ। ਤੂੰ ਤਾਂ ਬੇਬੇ ਪਿੱਛੇ ਕਾਹਤੋਂ ਫੇਰੇ ਲੱਗਿਆ, ਮੈਂ ਰੁੱਸ ਕੇ ਪੇਕਿਆਂ ਨੂੰ ਜਾਊਂਗੀ। ਤੂੰ ਤਾਂ ਬੇਬੇ ਪਿੱਛੇ ਕਾਹਤੋਂ ਫੇਰੇ ਲੱਗਿਆ, ਮੈਂ ਰੁੱਸ ਕੇ ਪੇਕਿਆਂ ਨੂੰ ਜਾਊਂਗੀ। ਜਿਹਨੂੰ ਕਹਿੰਦੇ ਹੁੰਦੇ ਸੱਸ ਉਹ ਹੈ ਸੋਹਣੀਏ, ਉਹ ਤਾਂ ਹੁੰਦੀ ਮਾਵਾਂ ਵਰਗੀ। ਨੀ ਤੂੰ ਬੇਬੇ ਨਾਲ ਗੱਲੀਂ ਬਾਤੀਂ ਕਾਸ ਤੋਂ ਰਹਿਨੀ ਐ ਤੂੰ ਐਵੇਂ ਲੜਦੀ। ਸੱਸ ਮਾਵਾਂ ਨਾਲੋਂ ਸਮਝ ਲਾ ਪਿਆਰੀ, ਤੂੰ ਪਿੱਛੋਂ ਬੈਠੀ ਪਛਤਾਵੇਂਗੀ। ਜਦੋਂ ਉੱਜੜ ਗਈ ਫੁੱਲਾਂ ਦੀ ਕਿਆਰੀ, ਤੂੰ ਪਿੱਛੋਂ ਬੈਠੀ ਪਛਤਾਵੇਂਗੀ। ਤੇਰੀ ਮਾਂ ਨੂੰ ਫੜਾਵਾਂ ਮੈਂ ਪਕਾ ਕੇ ਪਹਿਲਾਂ ਰੋਟੀ, ਤੇਰੀ ਮਾਂ ਨੂੰ ਫੜਾਵਾਂ ਮੈਂ ਪਕਾ ਕੇ ਪਹਿਲਾਂ ਰੋਟੀ। ਮੈਂ ਤਾਂ ਤੇਰੇ ਘਰੇ ਆ ਗਈ, ਮੇਰੀ ਕਿਸਮਤ ਖੋਟੀ। ਉਹ ਤਾਂ ਕੌੜ ਮੱਝ ਵਾਂਗੂ ਮੈਂ ਲੱਤਾਂ ਮਾਰਦੀ, ਮੈਂ ਗੱਲ ਸਿਰੇ ਦੀ ਸੁਣਾਊਂਗੀ। ਤੂੰ ਤਾਂ ਬੇਬੇ ਪਿੱਛੇ ਕਾਹਤੋਂ ਫੇਰੇ ਲੱਗਿਆ, ਮੈਂ ਕੱਲੀ ਖਾਊਂ ਤੇ ਪਕਾਊਂਗੀ। ਤੂੰ ਤਾਂ ਬੇਬੇ ਪਿੱਛੇ ਕਾਹਤੋਂ ਫੇਰੇ ਲੱਗਿਆ, ਮੈਂ ਰੁੱਸ ਕੇ ਪੇਕਿਆਂ ਨੂੰ ਜਾਊਂਗੀ। ਮੇਰੀ ਮਾਂ ਨੇ ਸੀ ਮੈਨੂੰ ਜੰਮ ਪਾਲ ਕੇ ਤੇ ਤੇਰੇ ਮੂਹਰੇ ਲਾਤਾ ਸੋਹਣੀਏ। ਤੂੰ ਤਾਂ ਤਿੰਨ ਮਹੀਨਿਆਂ 'ਚ ਪੱਛਮ ਬੰਨੀਓਂ ਸੂਰਜ ਚੜ੍ਹਾਤਾ ਸੋਹਣੀਏ। ਮੇਰੀ ਮਾਂ ਮੈਨੂੰ ਲੱਗਦੀ ਪਿਆਰੀ, ਤੂੰ ਅਦਾਲਤਾਂ 'ਚ ਧੱਕੇ ਖਾਵੇਂਗੀ। ਜਦੋਂ ਉੱਜੜ ਗਈ ਫੁੱਲਾਂ ਦੀ ਕਿਆਰੀ, ਤੂੰ ਪਿੱਛੋਂ ਬੈਠੀ ਪਛਤਾਵੇਂਗੀ।
ਮੈਂ ਤਾਂ ਹੱਥ ਜੋੜ ਮਾਫੀ ਤੈਥੋਂ ਮੰਗਦੀ, ਮੈਥੋਂ ਹੋ ਗਈ ਭੁੱਲ ਮੱਖਣਾ। ਆਪਾਂ ਰਲ ਮਿਲ ਬੇਬੇ ਦੀ ਸੇਵਾ ਕਰੀਏ ਤੇ ਪਾਲ ਲਈਏ ਫੁੱਲ ਮੱਖਣਾ। ਆਪਾਂ ਰਲ ਕੇ ਬੇਬੇ ਦੀ ਸੇਵਾ ਕਰੀਏ, ਸਾਂਭ ਲਈਏ ਫੁੱਲ ਮੱਖਣਾ। ਹੁਣ ਅਨਪੜ੍ਹ ਮਾਨਾ ਮਾਫ ਕਰ ਦੇ, ਬੇਬੇ ਦੇ ਪੈਰੀਂ ਹੱਥ ਲਾਉਂਗੀ। ਮੈਂ ਤਾਂ ਕਮਲੇ ਘੋਟਦੀ ਸੀ ਫਿਰਦੀ, ਮੈਂ ਲੋਕਾਂ ਤੋਂ ਭੁੱਲ ਬਖਸ਼ਾਉਂਗੀ। ਜਦੋਂ ਉੱਜੜ ਗਈ ਫੁੱਲਾਂ ਦੀ ਕਿਆਰੀ, ਤੂੰ ਪਿੱਛੋਂ ਬੈਠੀ ਪਛਤਾਵੇਂਗੀ। ਮੈਂ ਤਾਂ ਦੋਵੇਂ ਹੱਥ ਜੋੜ ਮਾਫੀ ਮੰਗਦੀ, ਨਾ ਰੁੱਸ ਕੇ ਪੇਕਿਆਂ ਨੂੰ ਜਾਊਂਗੀ।